ਇਹ ਬਾਇਓ ਫੋਰਟੀ ਫਾਈਵ ਵੈਰਾਈਟੀਆਂ ਕਹਿੰਦੇ ਨੇ ਇਹਨੂੰ, ਜਿਵੇਂ ਆਪਾਂ ਤਿੰਨ ਸੌ ਸੱਤਰ, ਇਕਹੱਤਰ, ਬਹੱਤਰ।
ਹਾਂਜੀ ਹਾਂਜੀ।
ਅਤੇ ਇਹਦੇ ਵਿੱਚ ਵੀ ਪੀਲੀ ਕੁੰਗੀ, ਭੂਰੀ ਕੁੰਗੀ ਅਤੇ ਹੋਰ ਬਿਮਾਰੀਆਂ ਪ੍ਰਤੀ ਇਹ ਸਹਿਣਸ਼ੀਲ ਵ ਵਰਾਇਟੀ ਆ। ਇਹਨੂੰ ਐਵੇਂ ਦੀ ਕੋਈ ਬਿਮਾਰੀ ਨਹੀਂ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਬਾਈ
ਹੈਡਿੰਗ ਸਟੇਜ ਆ, ਉਹ ਦੂਜੀਆਂ ਵਰਾਇਟੀਆਂ ਨਾਲੋਂ, ਜਿਵੇਂ ਇੱਕ ਸੌ ਛੱਬੀ ਦੀ ਵੀ ਹੈਡਿੰਗ ਸਟੇਜ ਪਹਿਲਾਂ ਆ ਜਾਂਦੀ ਆ ਅਤੇ ਇਹ ਵਰਾਇਟੀ ਦੀ ਵੀ ਤਿੰਨ ਸੌ ਬਹੱਤਰ ਦੇ ਨਾਲੋਂ ਹੈਡਿੰਗ ਸਟੇਜ ਪਹਿਲਾਂ ਆਉਂਦੀ ਹੈ।
ਅੱਛਾ ਜੀ। ਅੱਛਾ ਜੀ।
ਹਾਂ।
ਨਸਾਰਾ ਜਮਾ ਕੰਪਲੀਟ ਲੈਂਦੀ ਹੈ ਬਾਈ?
ਨਸਾਰਾ ਬਿਲਕੁਲ ਇੱਕਸਾਰ ਹੁੰਦਾ ਜੀ ਬਸ।
ਕਿਸਾਨ ਦੇ ਹਰ ਸਾਲ ਖੇਤ ਦੇ ਵਿੱਚ ਨਵੀਆਂ ਤੋਂ ਨਵੀਆਂ ਕਿਸਮਾਂ ਲੱਗਦੀਆਂ ਨੇ, ਜਿਵੇਂ ਪਿਛਲੇ ਸਾਲ ਡੀ ਬੀ ਡਬਲਿਊ ਦੀਆਂ ਤਿੰਨ ਸੌ ਬਹੱਤਰ, ਸੱਤਰ, ਇਕਹੱਤਰ ਤੇ ਤਿੰਨ ਸੌ ਸਤਾਈ, ਇਹ ਕਿਸਮ ਬਾਈ ਨੇ ਟਰਾਇਲ ਦੇ ਤੌਰ ਤੇ ਆਪਦੇ ਖੇਤ ਦੇ ਵਿੱਚ ਲਾਈ ਸੀ। ਇਸ ਵਾਰ ਕਾਫੀ ਰਕਬਾ ਲੱਗਿਆ ਹੋਇਆ ਵੀ ਇਸ ਵੈਰਾਈਟੀ ਦਾ ਕਿੰਨਾ ਕੁ ਕੇਰ ਆ, ਕਿਉਂਕਿ ਇਸ ਵਾਰ ਜਿਵੇਂ ਡੀ ਬੀ ਡਬਲਿਊ ਤਿੰਨ ਸੌ ਸਤਾਈ ਹੋ ਗਈ, ਤਿੰਨ ਸੌ ਬਹੱਤਰ ਹੋ ਗਈ, ਇਹ ਕਾਫੀ ਵੱਡੇ ਰਕਬੇ ਵਿੱਚ ਲੱਗੀ ਹੋਈ ਆ। ਪਹਿਲਾਂ ਜਿਵੇਂ ਤਿੰਨ ਸੌ ਤਿੰਨ ਵਗੈਰਾ, ਦੋ ਸੌ ਬਾਈ ਤੇ ਇੱਕ ਸੌ ਸਤਾਸੀ ਲਾਉਣੇ ਆ। ਬਾਈ ਦੇ ਪਿਛਲੇ ਸਾਲ ਕੀ ਕੇਰ ਰਿਹਾ ਤੇ ਇਸ ਸਾਲ ਵੈਰਾਈਟੀ ਬਾਈ ਨੂੰ ਕਿਸ ਤਰ੍ਹਾਂ ਹੀ ਲੱਗ ਰਹੀ ਹੈ, ਆਪਾਂ ਸਾਰੀ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ। ਕਿਉਂਕਿ ਜਦੋਂ ਵੀ ਕੋਈ ਨਵੀਂ ਕਿਸਮ ਬਾਈ ਦੇ ਖੇਤ ਦੇ ਵਿੱਚ ਲੱਗਦੀ ਹੈ ਤੇ ਬਾਈ ਉਹਦੇ ਉੱਪਰ ਮਿਹਨਤ ਵੀ ਪੂਰੀ ਕਰਦਾ ਤੇ ਜਿੰਨੀ ਕੁ ਉਸ ਵੈਰਾਈਟੀ ਦੇ ਵਿੱਚ ਗੱਲਬਾਤ ਹੁੰਦੀ ਹੈ ਤੇ ਕਿਸਾਨ ਦਿਲ ਖੋਲ੍ਹ ਕੇ ਜਿਹੜਾ ਕਿਸਾਨਾਂ ਨਾਲ ਗੱਲਬਾਤ ਸਾਂਝੀ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਧੰਨਵਾਦ ਤੁਹਾਡਾ ਤੇ ਇੰਨੀ ਕੁ ਜਿਹੜੀ ਤੁਸੀਂ ਮਿਹਨਤ ਕਰ ਰਹੇ ਹੋ ਤੇ ਕਿਸਾਨਾਂ ਦੇ ਪ੍ਰਤੀ ਜਿਹੜਾ ਤੁਸੀਂ ਚੰਗਾ ਮੈਸੇਜ ਦੇ ਰਹੇ ਹੋ। ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ ਪਹਿਲਾਂ।
ਮੇਰਾ ਨਾਮ ਹੈਗਾ ਜੀ ਹਰਪ੍ਰੀਤ ਸਿੰਘ, ਪਿੰਡ ਕਮਾਲਪੁਰ, ਡਿਸਟ੍ਰਿਕਟ ਸੰਗਰੂਰ।
ਤੇ ਬਾਈ ਕਿੰਨੀ ਖੇਤੀ ਕਰਦੇ ਹੋ ਸਾਰੀ ਆਪਾਂ?
ਬਈ ਆਪਾਂ ਚਾਲੀ ਏਕੜ ਦੀ ਖੇਤੀ ਕਰਦੇ ਹਾਂ।
ਚਾਲੀ ਏਕੜ ਦੀ ਖੇਤੀ ਕਰਦੇ ਹੋ। ਜਿਵੇਂ ਬਾਈ ਪਿਛਲੇ ਸਾਲ ਤੁਸੀਂ ਨਵੀਆਂ ਕਿਸਮਾਂ ਲਾਈਆਂ ਸੀ, ਇਸ ਵਾਰ ਜਿਵੇਂ ਡੀ ਬੀ ਡਬਲਿਊ ਤਿੰਨ ਸੌ ਸਤਾਈ ਬਾਰੇ ਆਪਾਂ ਗੱਲਬਾਤ ਕਰਾਂਗੇ, ਕਾਫੀ ਕਿਸਾਨਾਂ ਦੇ ਲਾਈ ਵੀ ਹੋਈ ਹੈ ਤੇ ਦਿੱਕਤ ਵੀ ਆ ਜਾਂਦੀ ਹੈ। ਤੇ ਤਿੰਨ ਸੌ ਸਤਾਈ ਦਾ ਪਿਛਲੇ ਸਾਲ ਦਾ ਰੁਝਾਨ ਕੀ ਰਿਹਾ, ਕਿੰਨੀ ਕੁ ਤਰੀਕ ਦੇ ਲਗਭਗ ਤੁਸੀਂ ਉਹਦੀ ਬਿਜਾਈ ਕੀਤੀ, ਕਿੰਨਾ ਕੁ ਬੀਜ ਪਾਇਆ ਸੀਗਾ?
ਪਿਛਲੀ ਵਾਰ ਬਈ ਅਸੀਂ ਨੇ ਚਾਰ ਏਕੜ ਦੇ ਕਰੀਬ ਇਹਦੀ ਬਿਜਾਈ ਕੀਤੀ ਸੀਗੀ ਅਤੇ ਝਾੜ ਇਹਦਾ ਚੌਵੀ ਕੁਆਂਟਲ, ਸਾਢੇ ਚੌਵੀ ਪੱਚੀ ਵਾਂਗੂ ਆ ਗਿਆ ਸੀਗਾ।
ਅੱਛਾ ਜੀ।
ਹਾਂ ਹਾਂ।
ਅੱਛਾ ਜੀ, ਆ ਗਿਆ ਸੀਗਾ। ਤੇ ਬਈ ਜਿਵੇਂ ਇਸ ਵਾਰ ਦੀ ਗੱਲ ਕਰੀਏ ਆਪਾਂ ਡੀ ਬੀ ਡਬਲਿਊ ਤਿੰਨ ਸੌ ਸਤਾਈ, ਤੇ ਇਸ ਵਾਰ ਕਿੰਨੀ ਤਰੀਕ ਨੂੰ ਬੀਜੀ ਸੀ ਬਈ?
ਇਸ ਵਾਰ ਆਪਣੇ ਇਹ ਤਕਰੀਬਨ ਚਾਰ ਪੰਜ ਨੂੰ ਬੀਜੀ ਹੋਈ ਹੈ।
ਚਾਰ ਪੰਜ ਨੂੰ।
ਹਾਂ।
ਬੀਜ ਕਿੰਨਾ ਪਾਇਆ ਸੀਗਾ?
ਬੀਜ ਆਪਾਂ ਨੇ ਚਾਲੀ ਕਿੱਲੋ ਦੇ ਹਿਸਾਬ ਨਾਲ।
ਡੀ ਏ ਪੀ?
ਡੀ ਏ ਪੀ ਸੱਠ ਤੋਂ ਪੈਂਹਠ ਕਿੱਲੋ।
ਕੋਈ ਪੋਟਾਸ਼ ਵਗੈਰਾ ਤਾਂ ਨਹੀਂ ਪਾਇਆ ਇਸ ਥੱਲੇ?
ਪੋਟਾਸ਼ ਵਗੈਰਾ ਝੋਨੇ ਵੇਲੇ ਪਾਉਂਦੇ ਆ ਜੀ।
ਝੋਨੇ ਵੇਲੇ ਪਾਉਣਾ, ਮਤਲਬ ਵੀ ਕਣਕ ਦੀ ਬਿਜਾਈ ਸਮੇਂ ਨਹੀਂ ਪਾਉਂਦੇ?
ਝੋਨੇ ਨਹੀਂ ਪਾਏ।
ਕੋਈ ਕਣਕ ਦੇ ਵਿੱਚ ਸ਼ੁਰੂਆਤੀ ਤੌਰ 'ਤੇ ਫਟਾਰੇ ਨੂੰ ਲੈ ਕੇ ਦਿੱਕਤ ਜਾਂ ਕੋਈ ਹੋਰ ਸਮੱਸਿਆ ਆਈ ਹੋਵੇ ਇਹਦੇ ਵਿੱਚ?
ਨਹੀਂ, ਕੋਈ ਸਮੱਸਿਆ ਨਹੀਂ ਆਈ। ਇਹਦੀ ਜਿਹੜੀ ਆਪਦੀ ਗਰੋਥ ਆ ਵਰਾਇਟੀ ਦੀ, ਬਹੁਤ ਵਧੀਆ ਗਰੋਥ ਆ ਅਤੇ ਅਸੀਂ ਪਹਿਲੀ ਮੈਗਨੀਜ਼ ਵਗੈਰਾ ਦੀ ਸਪਰੇਅ ਕਰ ਦਿੰਦੇ ਹਾਂ, ਜਿੰਕ ਵਗੈਰਾ ਦੀ, ਐਵੇਂ ਦੀ ਸਾਨੂੰ ਕੋਈ ਦਿੱਕਤ ਨਹੀਂ ਆਈ ਅਤੇ ਇਹ ਵਰਾਇਟੀ ਦਾ ਫਟਾਰ ਬਹੁਤ ਸੋਹਣਾ ਫਟਾਰ ਆ ਜੀ।
ਅੱਛਾ ਜੀ। ਜਿਵੇਂ ਬਾਈ ਪਹਿਲਾਂ ਤਿੰਨ ਸੌ ਤਿੰਨ, ਦੋ ਸੌ ਬਾਈ ਜਾਂ ਇੱਕ ਸੌ ਸਤਾਸੀ, ਜਿਵੇਂ ਇੱਕ ਸੌ ਸਤਾਸੀ ਡਿੱਗਣ ਦੇ ਵਿੱਚ ਮਾਹਰ ਹੈਗੀ, ਦੋ ਸੌ ਬਾਈ ਹੈ ਜਿਹੜੀ ਚੀੜਾਪਨ ਜ਼ਿਆਦਾ ਦਿਖਾਉਂਦੀ ਹੈ, ਤਿੰਨ ਸੌ ਤਿੰਨ ਹੈ ਜਿਹੜੇ ਉਹਦੇ ਪੱਤੇ ਉਹ ਗੋਲ ਵਗੈਰਾ ਕਰਦੀ ਹੈ, ਇਸ ਤਰ੍ਹਾਂ ਲੱਗਦਾ ਜਿਵੇਂ ਪਾਣੀ ਦਾ ਸੋਕਾ ਲੱਗਿਆ ਹੁੰਦਾ।
ਬਿਲਕੁਲ।
ਇਹਦੇ ਵਿੱਚ ਕੋਈ ਇਸ ਤਰ੍ਹਾਂ ਕਰੈਕਟਰ ਹੈਗਾ ਜਾਂ ਲਿਓਸਿਨ ਦੀ ਸਪਰੇਅ ਕਰਨੀ ਪਈ ਹੋਵੇ ਆਪਾਂ ਨੂੰ ਜਾਂ ਕੋਈ ਤੂੜੀ ਵੇਲੇ ਕੋਈ ਦਿੱਕਤ ਆਈ ਹੋਵੇ?
ਨਹੀਂ ਨਹੀਂ, ਕੋਈ ਲਿਹੋਸਿਨ ਦੀ ਸਪਰੇਅ ਨਹੀਂ ਕੀਤੀ ਸੀ, ਨਾ ਤਾਂ ਪਿਛਲੀ ਵਾਰ ਕੀਤੀ ਹੈ, ਨਾ ਇਸ ਵਾਰ ਕੀਤੀ ਆ।
ਇਹ ਵੈਰਾਈਟੀ ਅਸੀਂ ਦੇਖਿਆ, ਪਿਛਲੀ ਵਾਰ ਵੀ ਦੇਖਿਆ ਸੀ, ਇਸ ਵਾਰ ਵੀ ਦੇਖਿਆ। ਇਹ ਵੈਰਾਈਟੀ ਦਾ ਜਿਹੜਾ ਹਾਈਡਿੰਗ ਸਟੇਜ ਆ ਉਹ ਦੂਜੀਆਂ ਵੈਰਾਈਟੀਆਂ ਨਾਲੋਂ, ਜਿਵੇਂ ਇੱਕ ਸੌ ਛੱਬੀ ਦੀ ਵੀ ਹਾਈਡਿੰਗ ਸਟੇਜ ਪਹਿਲਾਂ ਆ ਜਾਂਦੀ ਆ ਅਤੇ ਇਹ ਵੈਰਾਈਟੀ ਦੀ ਵੀ ਤਿੰਨ ਸੌ ਬਹੱਤਰ ਦੇ ਨਾਲੋਂ ਹਾਈਡਿੰਗ ਸਟੇਜ ਪਹਿਲਾਂ ਆਉਂਦੀ ਹੈ।
ਅੱਛਾ ਜੀ। ਅੱਛਾ ਜੀ।
ਹਾਂ,
ਨਸਾਰਾ ਜਮਾ ਕੰਪਲੀਟ ਲੈਂਦੀ ਹੈ ਬਾਈ?
ਨਸਾਰਾ ਬਿਲਕੁਲ ਇੱਕਸਾਰ ਹੁੰਦਾ ਜੀ। ਬਸ ਇਹਦੀ ਕਰੈਕਟਰ ਇਹਦਾ ਇਹੀ ਹੈ ਵੀ ਜਿਵੇਂ ਇੱਕ ਸੌ ਛ ਅੱਠ ਸੌ ਛੱਬੀ ਅਤੇ ਤਿੰਨ ਸੌ ਸਤਾਈ, ਇਹ ਇਹਦਾ ਹਾਈਟ ਬੱਲੀ ਨਿਕਲਣ ਦਾ ਟਾਈਮ ਇਹਦਾ ਥੋੜ੍ਹਾ ਜਿਹਾ ਪਹਿਲਾਂ ਵੀ।
ਅੱਛਾ ਜੀ।
ਇਹਨੂੰ ਇੱਕ ਤਾਂ ਅਗੇਤੀ ਬੀਜਣ ਤੋਂ ਪਰਹੇਜ਼ ਜ਼ਿਆਦਾ, ਜਿਵੇਂ ਅਕਤੂਬਰ ਦੇ ਵਿੱਚ ਆਪਾਂ ਲਾ ਦਿੰਦੇ ਹਾਂ, ਉਹ ਕੰਮ ਨਹੀਂ ਹੋਣਾ ਚਾਹੀਦਾ ਅਤੇ ਇਹਦੀ ਬਿਜਾਈ ਪੰਜ ਤੋਂ ਲੈ ਕੇ ਦਸ ਬਾਰਾਂ ਨਵੰਬਰ ਤੱਕ ਬੈਸਟ ਟਾਈਮ ਹੈ।
ਹਾਂਜੀ ਹਾਂਜੀ। ਅੱਛਾ ਜੀ, ਕਹਿਣ ਦਾ ਭਾਵ ਵੀ ਨਵੰਬਰ ਦੇ ਪਹਿਲੇ ਹਫ਼ਤੇ ਜਾਂ ਦੂਜੇ ਹਫ਼ਤੇ ਇਹਦੀ ਬਿਜਾਈ ਕਰੋ।
ਬਿਜਾਈ, ਹਾਂ ਜੀ।
ਤੇ ਬੀਜ ਬਾਈ ਜਿਵੇਂ ਤੁਸੀਂ ਪੈਂਤੀ ਕਿੱਲੋ ਜਾਂ ਚਾਲੀ ਕਿੱਲੋ ਪਾਇਆ ਪੂਰਾ?
ਪੈਂਤੀ ਦੇ ਚਾਲੀ ਦੇ ਵਿੱਚ ਵਿੱਚ ਪਾਇਆ ਜੀ, ਅਠੱਤੀ ਲਾ ਲਓ, ਅਠੱਤੀ ਚਾਲੀ ਲਾ ਲਓ।
ਬਿਜਾਈ ਫਿਰ ਜ਼ੀਰੋ ਡਰਿਲ ਨਾਲ ਕਿ ਸੁਪਰ ਸੀਡਰ ਨਾਲ?
ਨਹੀਂ, ਸੁਪਰ ਸੀਡਰ ਨਾਲ, ਇਸ ਵਾਰ ਸੁਪਰ ਸੀਡਰ ਨਾਲ ਹੋਈ ਆ, ਪਿਛਲੀ ਵਾਰ ਅਸੀਂ ਨੇ ਜ਼ੀਰੋ ਨਾਲ ਕੀਤੀ ਸੀ।
ਅੱਛਾ। ਅੱਛਾ ਜੀ।
ਹੂੰ।
ਤੇ ਜਿਹੜੀਆਂ ਆਪਾਂ ਬਈ ਐਨ ਪੀ ਕੇ ਸਪਰੇਹਾਂ ਕਰਦੇ ਹਾਂ, ਜਿਵੇਂ ਹੁਣ ਤੁਸੀਂ ਗੱਭ ਅਵਸਥਾ 'ਤੇ ਕਰਦੇ ਹਾਂ ਆਪਾਂ ਸੱਤਰ ਪਝੱਤਰ ਅੱਸੀ ਦਿਨਾਂ ਦੀ ਫਸਲ 'ਤੇ ਆ ਕੇ ਕਰਦੇ, ਉਦੋਂ ਕਿਹੜੀ ਸਪਰੇਅ ਕਰੀ ਸੀ ਫਿਰ ਜਿਹੜੀ ਆ ਇਹਦੀ ਬੱਲੀ ਦੇ ਉੱਪਰ, ਝੰਡੇ ਪੱਤੇ ਉੱਪਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਪ੍ਰੋਬਲਮ ਨਾ ਜਾਂ ਠੰਡ ਦਾ ਕੋਈ ਪ੍ਰਭਾਵ ਨਾ ਹੋਵੇ?
ਇਹਦੇ ਉੱਤੇ ਹੁਣ ਤੱਕ ਅਸੀਂ ਨੇ ਕੋਈ ਫੰਗੀਸਾਈਡ ਨਹੀਂ ਵਰਤਿਆ ਅਤੇ ਇਹਦੇ ਉੱਤੇ ਬਵੰਜਾ ਚੌਂਤੀ ਅਤੇ ਇੱਕ ਨਿਟਰੋਜਨ ਕ੍ਰਿਸਟਲ ਦਾ ਆਉਂਦਾ, ਉਹ ਸਪਰੇਅ ਹੋਈ ਹੋਈ ਆ, ਹੋਰ ਇਹਦੇ ਉੱਤੇ ਕੋਈ ਸਪਰੇਅ ਨਹੀਂ ਹੋਈ।
ਪਹਿਲਾਂ ਕੋਈ ਜਿਵੇਂ ਜਿੰਕ ਮੈਗਨੀਜ਼ ਦੀ ਸਪਰੇਅ?
ਜਿੰਕ ਮੈਗਨੀਜ਼ ਦੀ ਉਹਦੀ ਇੱਕ ਸਪਰੇਅ ਕੀਤੀ ਹੋਈ ਆ।
ਅੱਛਾ ਜੀ। ਤੇ ਬਾਈ ਜਿਵੇਂ ਪਹਿਲਾਂ ਆਪਾਂ ਨੇ ਤਿੰਨ ਸੌ ਬਹੱਤਰ ਵੈਰਾਈਟੀ ਦਿਖਾਈ ਹੈ, ਉਹਦੇ ਨਾਲੋਂ ਇਹ ਇਹਦਾ ਜਿਹੜਾ ਪੱਤਾ ਹੈਗਾ, ਇਹਦਾ ਪੱਤਾ ਉਹਦੇ ਨਾਲੋਂ ਚੌੜਾ ਘੱਟ ਆ, ਉਹਦਾ ਪੱਤਾ ਜ਼ਿਆਦਾ ਚੌੜਾ ਹੈਗਾ।
ਹੂੰ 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 ਬਿਲਕੁਲ।
ਕਿ ਹਰ ਇੱਕ ਵੈਰਾਈਟੀ ਦੇ ਵਿੱਚ ਕੋਈ ਨਾ ਕੋਈ ਜਿਹੜੀ ਲੱਛਣ ਜ਼ਰੂਰ ਹੁੰਦੇ ਆ।
ਹਾਂਜੀ ਹਾਂ।
ਜਿਵੇਂ ਹੁਣ ਆਪਾਂ ਤਿੰਨ ਸੌ ਬਹੱਤਰ ਹੈ ਜਾਂ ਤਿੰਨ ਸੌ ਸਤਾਈ ਵੈਰਾਈਟੀ ਹੈ, ਦੂਰੋਂ ਪਛਾਣ ਇੱਕ ਗੱਲ ਤੋਂ ਹੁੰਦੀ ਕਿ ਜਿਹੜੀ ਤਿੰਨ ਸੌ ਬਹੱਤਰ ਦਿਖਾਈ ਹੈ ਉਹਦਾ ਜਿਹੜਾ ਪੱਤਾ ਚੌੜਾ ਸੀਗਾ, ਇਹਦਾ ਪੱਤਾ ਜਿਹੜਾ ਚੌੜਾ ਘੱਟ ਹੈ। ਕੋਈ ਇਹਦੇ ਉੱਪਰ ਬਈ ਜਿਵੇਂ ਪੀਲੀ ਕੁੰਗੀ ਜਾਂ ਭੂਰੀ ਕੁੰਗੀ ਦੀ ਸ਼ਿਕਾਇਤ ਜਾਂ ਲੂਸਮਟ ਦੀ ਦਿੱਕਤ ਆਉਂਦੀ ਹੈ, ਫੰਗਸ ਦੀ, ਉੱਲੀ ਦੀ, ਕਿਸੇ ਵੀ ਤਰ੍ਹਾਂ ਦੀ ਪਿਛਲੇ ਵਾਰ ਕੋਈ ਆਈ ਸੀ ਪ੍ਰੋਬਲਮ ਆਪਾਂ ਨੂੰ?
ਨਹੀਂ ਨਹੀਂ, ਇਹ ਯੂਨੀਵਰਸਿਟੀ ਵੀ ਕਹਿੰਦੀ ਆ ਵੀ ਇਹ ਬਾਇਓ ਫੋਰਟੀਫਾਈ ਵੈਰਾਈਟੀਆਂ ਕਹਿੰਦੇ ਨੇ ਇਹਨੂੰ, ਜਿਵੇਂ ਆਪਾਂ ਤਿੰਨ ਸੌ ਸੱਤਰ, ਇਕਹੱਤਰ, ਬਹੱਤਰ, ਅਤੇ ਇਹਦੇ ਵਿੱਚ ਵੀ ਪੀਲੀ ਕੁੰਗੀ, ਭੂਰੀ ਕੁੰਗੀ ਅਤੇ ਹੋਰ ਬਿਮਾਰੀਆਂ ਪ੍ਰਤੀ ਇਹ ਸਹਿਣਸ਼ੀਲ ਵ ਵੈਰਾਈਟੀ ਆ।
ਹਾਂਜੀ ਹਾਂਜੀ।
ਇਹਨੂੰ ਐਵੇਂ ਦੀ ਕੋਈ ਬਿਮਾਰੀ ਨਹੀਂ ਹੈ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਬਈ ਜਿਹੜਾ ਇਹਦਾ ਹਾਈਟ ਹੈਗੀ, ਹਾਈਟ ਵੀ ਜਿਹੜੀ ਇਹਦੀ ਜਿਹਨੂੰ ਆਪਾਂ ਬੌਨੇ ਕੱਦ ਦੀ ਕਹਿ ਸਕਦੇ ਹਾਂ ਵੈਰਾਈਟੀ, ਜਿਵੇਂ ਲਾ ਲਓ ਜਿਹੜੀ ਪੀ ਬੀ ਡਬਲਿਊ ਅੱਠ ਸੌ ਛੱਬੀ ਹੈ, ਛਿਆਨਵੇਂ ਸੌ ਸੈਂਟੀਮੀਟਰ ਜਾਂ ਸਤਾਨਵੇਂ ਸੌ ਸੈਂਟੀਮੀਟਰ, ਅਠਾਨਵੇਂ ਸੌ, ਹੱਦੋਂ ਵੱਧ ਅਠਾਨਵੇਂ ਸੌ ਸੈਂਟੀਮੀਟਰ ਤੱਕ ਜਿਹੜੀ ਇਹਦੀ ਹਾਈਟ ਜਾਂਦੀ ਹੈ। ਦੂਸਰੀਆਂ ਵੈਰਾਈਟੀਆਂ ਜਿਵੇਂ ਡੀ ਬੀ ਡਬਲਿਊ ਇੱਕ ਸੌ ਤਿੰਨ ਸੈਂਟੀਮੀਟਰ ਜਾਂ ਦੋ ਜਾਂ ਇੱਕ, ਉਹਦੇ ਨਾਲੋਂ ਹਾਈਟ ਘੱਟ ਹੈ, ਪਰ ਤੂੜੀ ਬਣਨ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਇਹਦੀ ਵੀ ਘੱਟ ਬਣਦੀ ਹੋਵੇ?
ਨਹੀਂ, ਕੋਈ ਪ੍ਰੋਬਲਮ ਨਹੀਂ, ਨਹੀਂ ਕੋਈ ਪ੍ਰੋਬਲਮ, ਤੂੜੀ ਇਹਦੀ ਬਹੁਤ ਵਧੀਆ ਬਣਦੀ ਹੈ ਜੀ। ਅਤੇ ਇਸ ਵਾਰ ਨਾ ਜਿਹੜਾ ਕੋਰਾ ਪਿਆ, ਜਿਵੇਂ ਠੰਡ ਲੰਬੀ ਚੱਲੀ ਆ, ਪਿਛਲੀ ਵਾਰ ਇਹਦੀ ਹਾਈਟ ਜ਼ਿਆਦਾ ਸੀ, ਇਸ ਵਾਰ ਥੋੜ੍ਹੀ ਜਿਹੀ ਘੱਟ ਲੱਗ ਰਹੀ ਹੈ ਹਾਈਟ।
ਅੱਛਾ ਜੀ।
ਹਾਂਜੀ ਹਾਂ, ਵੀ ਉਹ ਕੋਰੇ ਕਰਕੇ ਜਿਹੜੀ ਜਿਹੜਾ ਸਪੈਲ ਲੰਬਾ ਚੱਲ ਗਿਆ ਆਪਣਾ ਸਰਦੀ ਦਾ, ਉਹਦੇ ਕਰਕੇ ਵੀ ਹਾਈਟ ਪਿਛਲੀ ਵਾਰ ਨਾਲੋਂ ਥੋੜ੍ਹੀ ਜਿਹੀ ਇਹਦੀ ਘੱਟ ਆ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਹਾਂ, ਜਿਵੇਂ ਕਿਸਾਨ ਭਰਾਵੋ ਕੈਮਰੇ ਦੇ ਵਿੱਚ ਤੁਹਾਨੂੰ ਘੱਟ ਦਿਖ ਰਿਹਾ ਹੈਗਾ, ਇਹਦਾ ਨਾ ਜਿਵੇਂ ਆਪਾਂ ਦੁੱਧ ਦਾ ਸਟੇਜ ਕਹਿ ਦਿੰਦੇ ਹਾਂ, ਉਦੋਂ ਜਿਹੜੀਆਂ ਕਣਕਾਂ ਜ਼ਿਆਦਾ ਅਗੇਤੀਆਂ ਬੀਜੀਆਂ ਗਈਆਂ, ਕੋਰੇ ਦੀ ਜਿਹੜੀ ਮਾਰ ਪਈ ਆ, ਕੋਰੇ ਦਾ ਜਿਹੜਾ ਪ੍ਰਭਾਵ ਪਿਆ ਹੈਗਾ, ਕਣਕ ਦੀ ਫਸਲ ਵਿੱਚ ਬੜਾ ਨੁਕਸਾਨ ਕੀਤਾ, ਚਾਹੇ ਅੱਠ ਸੌ ਛੱਬੀ ਹੈ, ਚਾਹੇ ਤਿੰਨ ਸੌ ਸੱਤਰ, ਚਾਹੇ ਇਕਹੱਤਰ ਬਹੱਤਰ ਹੈ। ਜਿਹੜੀ ਕਣਕ ਜ਼ਿਆਦਾ ਅਗੇਤੀ ਬੀਜੀ ਗਈ, ਕੋਰੇ ਦੇ ਟਾਈਮ ਜਿਹੜੀ ਕਣਕ ਨੇ ਸਹਾਰਾ ਲਿੱਤਾ, ਉਦੋਂ ਕਿਸਾਨ ਭਰਾਵਾਂ ਨੇ ਜਿਹੜਾ ਐਨ ਪੀ ਕੇ ਦੀ ਸਪਰੇਅ ਦਾ ਸਹਾਰਾ ਨਹੀਂ ਲਿਆ। ਪਰ ਕਣਕ ਜਿਹੜੀ ਨਵੰਬਰ ਦੇ ਪਹਿਲੇ ਹਫ਼ਤੇ, ਦੂਜੇ ਹਫ਼ਤੇ ਬੀਜੀ ਗਈ ਆ, ਪਰ ਇਸ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ, ਕੋਈ ਵੀ ਜਿਹੜਾ ਛਿੱਟਾ ਖਾਲੀ ਨਹੀਂ ਹੈਗਾ, ਕਿਉਂਕਿ ਕਣਕ ਹੁਣ ਕੰਪਲੀਟ ਜਮਾਂ ਨਿਸਰ ਚੁੱਕੀ ਹੈ। ਇੱਕ ਵੀਡੀਓ ਅੱਜ ਤੋਂ ਪੰਦਰਾਂ ਵੀਹ ਦਿਨਾਂ ਨੂੰ ਆਊਗੀ, ਵੱਢਣ ਤੋਂ ਪੰਦਰਾਂ ਵੀਹ ਦਿਨ ਪਹਿਲਾਂ, ਕਹਿਣ ਦਾ ਭਾਵ ਵੀ ਮਾਰਚ ਦੇ ਪਹਿਲੇ ਦੂਜਾ ਦੂਜੇ ਹਫ਼ਤੇ ਬਾਅਦ ਇੱਕ ਵੀਡੀਓ ਹੋਰ ਪਾਵਾਂਗੇ, ਪਿਛਲੇ ਸਾਲ ਪਾਈਆਂ ਸੀ, ਕਿਉਂਕਿ ਹੁਣ ਕਣਕ ਦਾ ਆਪਾਂ ਜੇ ਕਹਿ ਦਈਏ ਇਹਦਾ ਹਲੇ ਦੁੱਧ ਦਾ ਸਟੇਜ ਹੈ, ਆਪਾਂ ਇਹਦੇ ਦਾਣਿਆਂ ਦੀ ਜਾਂ ਗਿਣਤੀ ਨਹੀਂ ਕਰ ਸਕਦੇ, ਕੁਛ ਨਹੀਂ ਹਲੇ ਆਪਾਂ ਕਰ ਸਕਦੇ।
ਬਿਲਕੁਲ ਬਿਲਕੁਲ। ਹਾਂਜੀ ਹਾਂ। ਨਹੀਂ ਕਰ ਸਕਦੇ।
ਹੁਣ ਆਪਾਂ ਵੈਰਾਈਟੀ ਦਾ ਲੱਛਣ ਦਿਖਾਏ ਨੇ, ਕਿਉਂਕਿ ਫਰਵਰੀ ਤੇ ਮਾਰਚ ਦੇ ਵਿੱਚ ਆਪਾਂ ਨੂੰ ਵੈਰਾਈਟੀ ਦਾ ਪਤਾ ਲੱਗ ਜਾਂਦਾ ਵੀ ਆਪਣੀ ਵੈਰਾਈਟੀ ਕਿੱਥੋਂ ਤੱਕ ਜਾਊਗੀ।
ਬਿਲਕੁਲ।
ਝਾੜ ਦੀ ਗੱਲ ਅਪ੍ਰੈਲ ਮਾਰਚ ਦੇ ਵਿੱਚ ਆਪਾਂ ਨੂੰ ਕਲੀਅਰ ਹੋ ਜਾਂਦਾ ਵੀ ਇੰਨਾ ਕੀ ਜਿਹੜਾ ਇਹਨੇ ਕੇਰ ਦੇ ਕੇ ਜਾਣਾ। ਧੰਨਵਾਦ ਬਾਈ ਤੁਹਾਡਾ।
ਓਕੇ, ਧੰਨਵਾਦ।